ਤਾਂ ਲੱਖਾਂ ਲੋਕਾਂ ਦੀ ਜਾਨ ਮੁਸ਼ਕਿਲ ਦੇ ਵਿੱਚ ਪੈ ਜਾਂਦੀ ਹੈ। ਲੋਕਾਂ ਦੇ ਵਿਚਕਾਰ ਹਫੜਾ ਦਫੜੀ ਮਚ ਜਾਂਦੀ ਹੈ। ਆਪਣੀਆਂ ਜਾਨਾਂ ਬਚਾਉਣ ਦੇ ਲਈ ਇੱਧਰ ਉੱਧਰ ਭੱਜਦੇ ਨੇ। ਜਦੋਂ ਪਤਾ ਲੱਗਦਾ ਹੈ ਕਿ ਰੇਲ ਗੱਡੀ ਦੇ ਉੱਪਰਲੇ ਹਿੱਸੇ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ, ਤਾਂ ਤਸਵੀਰਾਂ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਸਕਦੇ ਹੋ ਕਿ ਭਿਆਨਕ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ, ਜਦਕਿ ਰੇਲ ਗੱਡੀ ਦੇ ਉੱਪਰਲੀ ਹਿੱਸੇ ਦੇ ਵਿੱਚ ਤਕਰੀਬਨ ਥੋੜੀ ਕੁ ਅੱਗ ਲੱਗਦੀ ਹੈ, ਪਰ ਉਸ ਤੋਂ ਬਾਅਦ ਅੱਗ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਲੋਕਾਂ ਦੇ ਵਿਚਕਾਰ ਹਫੜਾ ਦਫੜੀ ਦਾ ਮਾਹੌਲ ਹੈ ਜਿਹੜਾ ਬਣ ਜਾਂਦਾ ਹੈ। ਲੋਕੀ ਸਹਿਮ ਜਾਂਦੇ ਨੇ ਤੇ ਆਪਣੀਆਂ ਜਾਨਾਂ ਬਚਾਉਣ ਦੇ ਲਈ ਇੱਧਰ ਉੱਧਰ ਭੱਜ ਜਾਂਦੇ ਨੇ। ਤਾਂ ਬਿਲਕੁਲ ਸ਼ਾਮ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ ਤੇ ਘਟਨਾ ਕੱਲ ਸ਼ਾਮ ਨੂੰ ਵਾਪਰਦੀ ਹੈ, ਜਦੋਂ ਰੇਲ ਗੱਡੀ ਦੇ ਉੱਪਰਲੇ ਹਿੱਸੇ ਦੇ ਵਿੱਚ ਅੱਗ ਲੱਗ ਜਾਂਦੀ ਹੈ। ਤਾਂ ਇਸ ਵਕਤ ਰੇਲਵੇ ਸਟੇਸ਼ਨ ਤੇ ਵੀ ਹਫੜਾ ਦਫੜੀ ਮਚ ਜਾਂਦੀ ਹੈ। ਲੋਕਾਂ ਦੇ ਵਿੱਚ ਭੁਚਾਲ ਪੈਦਾ ਹੋ ਜਾਂਦਾ ਹੈ, ਲੋਕਾਂ ਦੇ ਅੰਦਰ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਲੋਕੀ ਸਹਿਮ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਆਪਣੀਆਂ ਜਾਨਾਂ ਨੇ ਜਿਹੜੀਆਂ ਬਚਾਈਆਂ ਜਾ ਸਕਦੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭਿਆਨਕ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ। ਉਸ ਤਰੀਕੇ ਦੇ ਨਾਲ ਅੱਗ ਹੈ ਜਿਹੜੀ ਆਸੇ-ਪਾਸੇ ਫੈਲ ਜਾਂਦੀ ਹੈ, ਪਰ ਮੌਕੇ ਤੇ ਹੀ ਅੱਗ ਤੇ ਕਾਬੂ ਪਾ ਲਿਆ ਜਾਂਦਾ। ਪਰ ਕਿਤੇ ਨਾ ਕਿਤੇ ਲੋਕਾਂ ਦੇ ਦਿਲ ਦੇ ਵਿੱਚ ਇਹ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਕਿ ਹੁਣ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਹੁਣ ਉਹ ਆਪਣੀ ਜਾਨ ਕਿਸ ਤਰੀਕੇ ਨਾਲ ਬਚਾ ਸਕਦੇ ਨੇ। ਉਹ ਆਪਸ ਦੇ ਵਿੱਚ ਦਰਅਸਲ ਡਰ ਜਾਂਦੇ ਨੇ, ਉਹਨਾਂ ਦੇ ਦਿਲ ਹੈ ਜਿਹੜੇ ਸਹਿਮ ਜਾਂਦੇ ਨੇ ਤੇ ਆਪਣੀਆਂ ਜਾਨਾਂ ਬਚਾਉਣ ਦੇ ਲਈ ਇੱਧਰ ਉੱਧਰ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਜਦੋਂ ਪਤਾ ਲੱਗਦਾ ਹੈ, ਸਾਰੀ ਘਟਨਾ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਪ੍ਰਭਾਵਿਤ ਪੈਂਟੋਗ੍ਰਾਫ ਹੁੰਦੇ ਨੇ ਉਹਨਾਂ ਨੂੰ ਤੁਰੰਤ ਸੇਵਾ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ ਤੇ ਰੇਲ ਗੱਡੀ ਦੇ ਬਾਕੀ ਬਚੇ ਪੈਂਟੋਗ੍ਰਾਫਾਂ ਦੇ ਨਾਲ ਲਗਭਗ 5 ਮਿੰਟ ਦੀ ਸਮੱਸਿਆ ਦੇ ਨਿਪਟਾਰੇ ਤੋਂ ਬਾਅਦ ਰੇਲ ਗੱਡੀ ਆਪਣੀ ਅਗਲੀ ਯਾਤਰਾ ਨੂੰ ਆ ਜਿਹੜੀ ਸ਼ੁਰੂ ਕਰਦੀ ਹੈ। ਅਗਲੀ ਯਾਤਰਾ ਜਿਹੜੀ ਉਹ ਜਿੱਦਾਂ ਨਾਰਮਲ ਯਾਤਰਾ ਹੁੰਦੀ ਹੈ ਉਸ ਤਰੀਕੇ ਦੇ ਨਾਲ ਚੱਲਦੀ ਰਹਿੰਦੀ ਹੈ। SMZ news bureau report. ਤਾਂ ਲੱਖਾਂ ਲੋਕਾਂ ਦੀ ਜਾਨ ਮੁਸ਼ਕਿਲ ਦੇ ਵਿੱਚ ਪੈ ਜਾਂਦੀ ਹੈ। ਲੋਕਾਂ ਦੇ ਵਿਚਕਾਰ ਹਫੜਾ ਦਫੜੀ ਮਚ ਜਾਂਦੀ ਹੈ। ਆਪਣੀਆਂ ਜਾਨਾਂ ਬਚਾਉਣ ਦੇ ਲਈ ਇੱਧਰ ਉੱਧਰ ਭੱਜਦੇ ਨੇ। ਜਦੋਂ ਪਤਾ ਲੱਗਦਾ ਹੈ ਕਿ ਰੇਲ ਗੱਡੀ ਦੇ ਉੱਪਰਲੇ ਹਿੱਸੇ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ, ਤਾਂ ਤਸਵੀਰਾਂ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਸਕਦੇ ਹੋ ਕਿ ਭਿਆਨਕ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ, ਜਦਕਿ ਰੇਲ ਗੱਡੀ ਦੇ ਉੱਪਰਲੀ ਹਿੱਸੇ ਦੇ ਵਿੱਚ ਤਕਰੀਬਨ ਥੋੜੀ ਕੁ ਅੱਗ ਲੱਗਦੀ ਹੈ, ਪਰ ਉਸ ਤੋਂ ਬਾਅਦ ਅੱਗ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਲੋਕਾਂ ਦੇ ਵਿਚਕਾਰ ਹਫੜਾ ਦਫੜੀ ਦਾ ਮਾਹੌਲ ਹੈ ਜਿਹੜਾ ਬਣ ਜਾਂਦਾ ਹੈ। ਲੋਕੀ ਸਹਿਮ ਜਾਂਦੇ ਨੇ ਤੇ ਆਪਣੀਆਂ ਜਾਨਾਂ ਬਚਾਉਣ ਦੇ ਲਈ ਇੱਧਰ ਉੱਧਰ ਭੱਜ ਜਾਂਦੇ ਨੇ। ਤਾਂ ਬਿਲਕੁਲ ਸ਼ਾਮ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ ਤੇ ਘਟਨਾ ਕੱਲ ਸ਼ਾਮ ਨੂੰ ਵਾਪਰਦੀ ਹੈ, ਜਦੋਂ ਰੇਲ ਗੱਡੀ ਦੇ ਉੱਪਰਲੇ ਹਿੱਸੇ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਉਸ ਵਕਤ ਰੇਲਵੇ ਸਟੇਸ਼ਨ ਤੇ ਵੀ ਹਫੜਾ ਦਫੜੀ ਮਚ ਜਾਂਦੀ ਹੈ। ਲੋਕਾਂ ਦੇ ਵਿੱਚ ਭੁਚਾਲ ਪੈਦਾ ਹੋ ਜਾਂਦਾ ਹੈ, ਲੋਕਾਂ ਦੇ ਅੰਦਰ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਲੋਕੀ ਸਹਿਮ ਜਾਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਆਪਣੀਆਂ ਜਾਨਾਂ ਨੇ ਜਿਹੜੀਆਂ ਬਚਾਈਆਂ ਜਾ ਸਕਦੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭਿਆਨਕ ਅੱਗ ਦਾ ਰੂਪ ਧਾਰਨ ਕਰ ਲੈਂਦੀ ਹੈ। ਉਸ ਤਰੀਕੇ ਦੇ ਨਾਲ ਅੱਗ ਹੈ ਜਿਹੜੀ ਆਸੇ-ਪਾਸੇ ਫੈਲ ਜਾਂਦੀ ਹੈ, ਪਰ ਮੌਕੇ ਤੇ ਹੀ ਅੱਗ ਤੇ ਕਾਬੂ ਪਾ ਲਿਆ ਜਾਂਦਾ ਹੈ। ਪਰ ਕਿਤੇ ਨਾ ਕਿਤੇ ਲੋਕਾਂ ਦੇ ਦਿਲ ਦੇ ਵਿੱਚ ਇਹ ਸਹਿਮ ਦਾ ਮਾਹੌਲ ਬਣ ਜਾਂਦਾ ਹੈ ਕਿ ਹੁਣ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਹੁਣ ਉਹ ਆਪਣੀ ਜਾਨ ਕਿਸ ਤਰੀਕੇ ਨਾਲ ਬਚਾ ਸਕਦੇ ਨੇ। ਉਹ ਆਪਸ ਦੇ ਵਿੱਚ ਦਰਅਸਲ ਡਰ ਜਾਂਦੇ ਨੇ, ਉਹਨਾਂ ਦੇ ਦਿਲ ਹੈ ਜਿਹੜੇ ਸਹਿਮ ਜਾਂਦੇ ਨੇ ਤੇ ਆਪਣੀਆਂ ਜਾਨਾਂ ਬਚਾਉਣ ਦੇ ਲਈ ਇੱਧਰ ਉੱਧਰ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਜਦੋਂ ਪਤਾ ਲੱਗਦਾ ਹੈ, ਸਾਰੀ ਘਟਨਾ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਪ੍ਰਭਾਵਿਤ ਪੈਂਟੋਗ੍ਰਾਫ ਹੁੰਦੇ ਨੇ ਉਹਨਾਂ ਨੂੰ ਤੁਰੰਤ ਸੇਵਾ ਤੋਂ ਬਾਹਰ ਕਰ ਦਿੱਤਾ ਜਾਂਦਾ ਹੈ ਤੇ ਰੇਲ ਗੱਡੀ ਦੇ ਬਾਕੀ ਬਚੇ ਪੈਂਟੋਗ੍ਰਾਫਾਂ ਦੇ ਨਾਲ ਲਗਭਗ 5 ਮਿੰਟ ਦੀ ਸਮੱਸਿਆ ਦੇ ਨਿਪਟਾਰੇ ਤੋਂ ਬਾਅਦ ਰੇਲ ਗੱਡੀ ਆਪਣੀ ਅਗਲੀ ਯਾਤਰਾ ਨੂੰ ਆ ਜਿਹੜੀ ਸ਼ੁਰੂ ਕਰਦੀ ਹੈ। ਅਗਲੀ ਯਾਤਰਾ ਜਿਹੜੀ ਉਹ ਜਿੱਦਾਂ ਨਾਰਮਲ ਯਾਤਰਾ ਹੁੰਦੀ ਹੈ, ਉਸ ਤਰੀਕੇ ਦੇ ਨਾਲ ਚੱਲਦੀ ਰਹਿੰਦੀ ਹੈ। SMZ News bureau report.